ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਠੰਡੀ ਠੰਡੀ ਗਰਮੀਆਂ 'ਚ ਖਾਧੀ ਜਾਣ ਵਾਲੀ ਆਈਸਕ੍ਰੀਮ ਲੈ ਕੇ ਆਏ ਹਾਂ। ਆਈਸਕ੍ਰੀਮ ਬਣਾਵਾਂਗੇ ਆਪਾਂ, ਬਿਨਾਂ ਗੈਸ ਜਲਾਏ ਬਣਾਵਾਂਗੇ ਆਈਸਕ੍ਰੀਮ। ਕੋਈ ਆਪਾਂ ਨੂੰ ਇਹ ਝੰਜਟ ਨਹੀਂ ਕਰਨਾ ਵੀ ਆਪਾਂ ਦੁੱਧ ਨੂੰ ਉਬਾਲੇ ਦੇਣੀ ਆ, ਕਾੜਨਾ, ਕੁਝ ਵੀ ਕਰਨਾ। ਆਪਾਂ ਬਿਨਾਂ ਗੈਸ ਜਲਾਏ ਆਈਸਕ੍ਰੀਮ ਬਣਾਵਾਂਗੇ। ਆਈਸਕ੍ਰੀਮ ਬਣਾਵਾਂਗੇ ਆਪਾਂ ਅੰਬਾਂ ਦੀ। ਗਰਮੀ ਦੇ ਸੀਜ਼ਨ ਆ ਚੁੱਕਿਆ ਤੇ ਅੰਬ ਵੀ ਆ ਚੁੱਕੇ ਨੇ, ਤੇ ਆਪਾਂ ਅੰਬਾਂ ਦੀ ਅੱਜ ਆਈਸਕ੍ਰੀਮ ਬਣਾਵਾਂਗੇ। ਤੇ ਇਹ ਕਿਸ ਤਰ੍ਹਾਂ ਬਣਾਵਾਂਗੇ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਮਿਲਕ ਪਾਊਡਰ ਪਾਵਾਂਗੇ, ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਫਿਰ 'ਚ ਪਾਵਾਂਗੇ ਚੀਨੀ। ਚੀਨੀ ਆਪਣੇ ਹਿਸਾਬ ਨਾਲ ਪਾਵਾਂਗੇ, ਘੱਟ ਵੱਧ ਜਿਹਨੂੰ ਤੁਸੀਂ ਪਾਉਣਾ ਚਾਹੋ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਮਲਾਈ। ਮੇਨ ਚੀਜ਼ ਆਪਣੀ ਆਈਸਕ੍ਰੀਮ ਜਿਹੜੀ ਮਲਾਈ ਤੋਂ ਹੀ ਬਣੂਗੀ। ਬਹੁਤ ਹੀ ਵਧੀਆ ਟੇਸਟੀ ਆਈਸਕ੍ਰੀਮ ਬਣਦੀ ਆ। ਮਲਾਈ ਕਾਫੀ ਪਾਵਾਂਗੇ ਆਪਾਂ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਦੁੱਧ। ਦੁੱਧ ਇੱਕ ਗਲਾਸ ਦੇ ਕਰੀਬ ਪਾ ਦਾਂਗੇ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਇਲਾਇਚੀ ਪਾਊਡਰ। ਅਗਰ ਤੁਹਾਡੇ ਕੋਲ ਹੈਗਾ ਤਾਂ ਠੀਕ ਹੈ, ਨਹੀਂ ਤਾਂ ਕੋਈ ਚੱਕਰ ਨਹੀਂ। ਇਹ ਆਪਾਂ ਸਿਰਫ ਫਲੇਵਰ ਲਈ ਪਾਇਆ ਵੀ ਥੋੜ੍ਹਾ ਜਿਹਾ ਟੇਸਟ ਵਧੀਆ ਆ ਜਾਂਦਾ। ਲਓ ਜੀ, ਆਪਾਂ ਗ੍ਰਾਈਂਡ ਕਰ ਲਿਆ ਤੇ ਦੇਖੋ ਕਿੰਨਾ ਕਰੀਮੀ ਜਿਹਾ ਮਿਕਸਚਰ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਅਲੱਗ ਬਰਤਨ 'ਚ ਕੱਢ ਲਾਂਗੇ ਤਾਂ ਅੱਧਾ ਕੁ। ਔਰ ਜਿਹੜਾ ਅੰਬ ਰਹਿ ਗਏ ਸੀ ਅੱਧੇ 'ਚ ਹੋਰ ਆਪਾਂ ਅੰਬਾਂ ਨੂੰ ਗ੍ਰਾਈਂਡ ਕਰਾਂਗੇ ਦੁਬਾਰਾ ਫੇਰ। ਗ੍ਰਾਈਂਡ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਜੀ ਅੰਬ। ਇਹ 'ਚ ਆਪਾਂ ਅੰਬ ਦੀ ਆਈਸਕ੍ਰੀਮ ਬਣਾ ਰਹੇ ਹਾਂ। ਸਾਰੇ ਅੰਬ ਇਹ 'ਚ ਕਟਿੰਗ ਕਰਕੇ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਗ੍ਰਾਈਂਡ ਕਰਾਂਗੇ ਜੀ। ਲੋ ਜੀ, ਆਪਣੇ ਕੋਲ ਡੇਢ ਅੰਬ ਬਚਿਆ ਸੀ, ਉਹ ਵੀ ਆਪਾਂ ਦੇਖੋ ਸਾਰੇ ਵਿੱਚ ਪਾਤਾ। ਇਹਨੂੰ ਦੁਬਾਰਾ ਗ੍ਰਾਈਂਡ ਕਰਾਂਗੇ। ਲੋ ਜੀ, ਆਪਾਂ ਅੰਬਾਂ ਨੂੰ ਜਿਹੜੇ ਦੁਬਾਰਾ ਪਾਏ ਸੀ ਉਹ ਵੀ ਗ੍ਰਾਈਂਡ ਕਰ ਲਿਆ। ਦੇਖੋ ਕਿ ਪੇਸਟ ਕਿੰਨਾ ਵਧੀਆ ਤਿਆਰ ਹੋਇਆ ਆਪਣਾ। ਆਪਣੀ ਆਈਸਕ੍ਰੀਮ ਬਣਨ ਲਈ ਬਿਲਕੁਲ ਤਿਆਰ ਹੈ। ਤੇ ਆਪਾਂ ਹੁਣ ਕੋਈ ਬਰਤਨ ਲੈ ਲੈਣਾ ਤੇ ਆਪਾਂ ਇਹਦੇ 'ਚ ਆਪਾਂ ਕੱਢਾਂਗੇ ਇਹਨੂੰ। ਇਹਨੂੰ ਆਪਾਂ ਅੱਧੇ ਘੰਟੇ ਤੱਕ ਆਪਾਂ ਇਹਦੇ 'ਚ ਫ੍ਰੀਜ਼ਰ 'ਚ ਜਮਾਵਾਂਗੇ। ਫਿਰ ਆਪਾਂ ਮਿਲਦੇ ਹਾਂ ਅੱਧੇ ਘੰਟੇ ਬਾਅਦ। ਤੇ ਜਿਹੜਾ ਇੱਧਰ ਮਲਾਈ ਆਹ ਜਿਹੜੀ ਆਪਾਂ ਕਰੀਮ ਸੀ, ਇਹਨੂੰ ਵੀ ਆਪਾਂ ਫਰਿੱਜ 'ਚ ਜਮਾਵਾਂਗੇ, ਤੁਹਾਨੂੰ ਦੱਸਦੇ ਹਾਂ। ਲੋ ਜੀ, ਅੱਧਾ ਘੰਟਾ ਹੋ ਚੁੱਕਿਆ, ਮੈਂ ਫ੍ਰਿਜ 'ਚ ਰੱਖਤੀ ਸੀ ਵਾਈਟ ਕਰੀਮ ਵੀ ਤੇ ਮੈਂਗੋ ਵਾਲੀ ਜਿਹੜੀ ਆਈਸਕ੍ਰੀਮ ਬਣਾਈ ਸੀ ਉਹ ਵੀ। ਮੈਂ ਉੱਪਰ ਥੋੜਾ ਲਿਫਾਫਾ ਰੱਖ ਚੜਾਤਾ ਸੀ ਤਾਂ ਕਿ ਜਿਹੜੇ ਬਰਫ਼ ਦੇ ਕ੍ਰਿਸਟਲ ਜਿਹੇ ਨੇ ਉਹ ਇਹ 'ਚ ਪਾਣੀ ਦੇ ਵਿੱਚ ਨਾ ਪਵੇ। ਤੇ ਹੁਣ ਆਪਾਂ ਇਹਨੂੰ ਡਬਲ ਲੇਅਰ ਦੀ ਆਈਸਕ੍ਰੀਮ ਬਣਾਉਣੀ ਹੈ। ਆ ਜਿਹੜੇ ਅੰਬ ਨੇ ਜੀ, ਮੈਂ ਸਾਈਡ ਤੇ ਥੋੜੇ ਜਿਹੇ ਰੱਖ ਲਏ ਸੀ, ਇਹ ਸਾਰੇ ਐ ਪੀਸ ਆਪਾਂ ਇਹਦੇ 'ਚ ਉੱਪਰ ਉੱਪਰ ਐਵੇਂ ਰਖਾ ਦਾਂਗੇ।
ਲਓ ਜੀ, ਮੈਂ ਅੰਬਾਂ ਦੀ ਲੇਅਰ ਬਣਾਤੀ ਤੇ ਹੁਣ ਆਪਾਂ ਜਿਹੜੇ ਇੱਧਰ ਕਰੀਮ ਬਣਾਈ ਸੀ, ਇਹਦੀ ਵੀ ਇਸ ਤਰ੍ਹਾਂ ਲੇਅਰ ਬਣਾ ਦਾਂਗੇ। ਇਹਨੂੰ ਵੀ ਐਂ ਉੱਪਰ ਪਾ ਦਾਂਗੇ ਸਾਰੇ ਨੂੰ ਚੰਗੀ ਤਰ੍ਹਾਂ। ਇਹਨੂੰ ਵੀ ਆਪਾਂ ਐਂ ਸੈੱਟ ਕਰ ਦਾਂਗੇ। 3 ਲੇਅਰ ਵਾਲੀ ਆਈਸਕ੍ਰੀਮ ਬਣ ਕੇ ਤਿਆਰ ਹੋ ਜਾਊ ਆਪਣੀ। ਤੇ ਇਹਨੂੰ ਤੁਸੀਂ ਐਵੇਂ ਵੀ ਰੱਖ ਸਕਦੇ ਹੋ, ਅਗਰ ਚਾਹੋ ਤਾਂ ਇਹਦੇ ਉੱਪਰ ਡਰਾਈ ਫਰੂਟ ਜਿਹੜੇ ਹੁੰਦੇ ਆ ਕਟਿੰਗ ਕਰੇ ਜਾਂ ਫਿਰ ਟੂਟੀ ਫਰੂਟੀ ਹੁੰਦੀ ਹੈ, ਉਹ ਵੀ ਆਪਾਂ ਤੁਸੀਂ ਇਹਦੇ ਉੱਪਰ ਲਗਾ ਸਕਦੇ ਹੋ, ਉਹ ਆਪਣੀ ਮਰਜ਼ੀ ਹੁੰਦੀ ਹੈ। ਹੁਣ ਆਪਾਂ ਇਹਨੂੰ ਰੱਖ ਦਾਂਗੇ ਪੂਰੀ ਨਾਈਟ ਲਈ ਫਰਿੱਜ 'ਚ। ਸਵੇਰ ਆਪਾਂ ਦੇਖਦੇ ਹਾਂ ਵੀ ਆਪਣੀ ਆਈਸਕ੍ਰੀਮ ਜੰਮ ਜੂ ਵਧੀਆ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ। ਲੋ ਜੀ, ਆਪਣੀ ਆਈਸਕ੍ਰੀਮ ਬਣ ਕੇ ਬਿਲਕੁਲ ਤਿਆਰ ਹੈ। ਥੋੜ੍ਹੇ ਜਿਹੇ ਡਰਾਈ ਫਰੂਟ ਜਿਹੇ ਪਏ ਸੀ, ਪੀਸ ਕੇ ਰੱਖੇ ਹੋਏ ਸੀ ਮੈਂ, ਉਹ ਵੀ ਇਹਦੇ ਉੱਪਰ ਲਗਾਤੇ ਸੀ। ਤੇ ਦੇਖੋ ਆਪਣੀ ਆਈਸਕ੍ਰੀਮ ਇਸ ਤਰ੍ਹਾਂ ਆਪਾਂ ਗੋਲ ਗੋਲ ਕਟਿੰਗ ਕਰ ਲਾਂਗੇ। ਤੁਸੀਂ ਆਪਣੀ ਜਿਹੜੀ ਮਰਜ਼ੀ ਸ਼ੇਪ 'ਚ ਕਰ ਲਓ। ਆਪਾਂ ਇਸ ਤਰ੍ਹਾਂ ਕਟਿੰਗ ਕਰਕੇ ਰੱਖ ਲਾਂਗੇ ਸਾਰੇ। ਲੋ ਜੀ, ਦੇਖੋ ਡਬਲ ਲੇਅਰ ਦੀ ਆਪਣੀ ਆਈਸਕ੍ਰੀਮ ਬਣ ਕੇ ਬਿਲਕੁਲ ਤਿਆਰ ਹੈ ਤੇ ਕਿ ਬਹੁਤ ਹੀ ਵਧੀਆ ਤੇ ਸੌਫਟ ਬਣੀ ਹੈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਘਰ 'ਚ ਬਣਾਇਓ ਬਹੁਤ ਹੀ ਆਸਾਨ ਤਰੀਕੇ ਨਾਲ ਮੈਂਗੋ ਆਈਸਕ੍ਰੀਮ। ਮੈਂਗੋ ਦਾ ਸੀਜ਼ਨ ਵੀ ਚੱਲ ਰਿਹਾ ਤੇ ਬਹੁਤ ਵਧੀਆ ਚੀਜ਼ ਮਿਲ ਜਾਂਦਾ ਹੈ ਤੇ ਵਧੀਆ। ਤੇ ਚੈਨਲ ਨੂੰ ਜਦੋਂ ਵੀਡੀਓ ਦੇਖਦੇ ਹੋ ਨਾ, ਚੈਨਲ ਨੂੰ ਸਬਸਕ੍ਰਾਈਬ ਪਹਿਲਾਂ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਵੀਡੀਓ ਦੇਖ ਕੇ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ।